ਸਤਿ ਸ਼੍ਰੀ ਅਕਾਲ ਮੈਮ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਮੈਂ ਵਧੀਆ, ਤੁਸੀਂ ਕਿਵੇਂ ਹੋ?
ਅੱਜ ਹੁਣ ਫਿਲਮ ਦਾ ਪ੍ਰੀਮੀਅਰ ਸੀਗਾ ਤੇ ਕੱਲ ਤੁਹਾਡੀ ਫਿਲਮ ਨੂੰ ਜੋ ਮਿਹਨਤ ਤੁਸੀਂ ਕੀਤੀ ਹੈ, ਬੂਰ ਪਏਗਾ, ਦਰਸ਼ਕ ਆਉਣਗੇ, ਦੇਖਾਂਗੇ ਕਿ ਕਿੰਨੀ ਕੁ ਪਸੰਦ ਕੀਤੀ ਜਾਊਗੀ, ਹੈ ਨਾ?
ਹਾਂਜੀ।
ਫਿਲਮ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ ਦੇਖੋ, ਜਦੋਂ ਵੀ ਕੋਈ ਪ੍ਰੋਜੈਕਟ ਕਰਦੇ ਹਾਂ, ਹਮੇਸ਼ਾ ਇਹੀ ਹੁੰਦਾ ਕਿ ਵਧੀਆ ਪ੍ਰੋਜੈਕਟ ਹੋਵੇ, ਲੋਕਾਂ ਨੂੰ ਪਸੰਦ ਆਵੇ, ਕਿਉਂਕਿ ਮਿਹਨਤ ਸਾਰੀ ਪੂਰੀ ਟੀਮ ਕਰਦੀ ਹੈ, ਆਰਟਿਸਟ ਹੋ ਗਏ, ਡਾਇਰੈਕਟਰ ਹੋ ਗਿਆ, ਕੈਮਰਾਮੈਨ, ਸਾਰੇ ਸਾਰੀ ਟੀਮ ਪੂਰੀ ਮਿਹਨਤ ਕਰਦੀ ਹੈ, ਤਾਂ ਹਮੇਸ਼ਾ ਇਹੀ ਹੁੰਦਾ ਕਿ ਵਧੀਆ ਰਿਜ਼ਲਟ ਆਏ। ਤੇ ਅੱਜ ਅਸੀਂ ਫਿਲਮ ਦੇਖੀ ਹੈ ਤੇ ਸਾਰਿਆਂ ਦਾ ਰਿਸਪੌਂਸ ਵਧੀਆ ਲੱਗ ਰਿਹਾ ਤੇ ਉਮੀਦ ਹੈ ਕਿ ਸਾਰਿਆਂ ਨੂੰ ਪਸੰਦ ਆਏਗੀ।
ਜਿੰਨਾ ਗਾਹ ਅੱਜ ਇੱਥੇ ਪਿਆ ਹੋਇਆ, ਲੱਗਦਾ ਵੀ ਕੱਲ੍ਹ ਨੂੰ ਹਾਊਸਫੁੱਲ ਹੋਊਗਾ।
ਪੱਕਾ ਪੱਕਾ ਪੱਕਾ, ਉਮੀਦ ਤਾਂ ਹੀ ਹੈ ਤੇ ਹੋਊਗਾ ਵੀ ਪੱਕਾ, ਇਹ ਵੀ ਹੈ। ਤੇ ਉਮੀਦ ਕਰਦੇ ਹਾਂ ਸਾਰਿਆਂ ਨੂੰ ਪਸੰਦ ਆਏਗੀ। ਸਾਰੇ ਆਪਣੇ ਮਤਲਬ ਰਿਸ਼ਤਿਆਂ ਦੀ ਗੱਲ ਹੈ, ਹੈ ਨਾ? ਹਰ ਘਰ 'ਚ ਇਹ ਰਿਲੇਸ਼ਨ ਹੁੰਦਾ ਹੈ, ਸੱਸ ਨੂੰਹ ਦਾ ਰਿਲੇਸ਼ਨ ਹੈ, ਹੈ ਬੇਟੇ ਦੇ ਮਾਂ ਦਾ ਰਿਲੇਸ਼ਨ ਹੈ, ਸਾਰੇ ਰਿਲੇਸ਼ਨ ਹੈ ਤੇ ਸਾਰਾ ਮਸਾਲਾ ਇਸ ਮੂਵੀ 'ਚ, ਜੇ ਮੈਂ ਕਹੂੰਗੀ ਸਾਰਾ ਮਸਾਲਾ ਹੈਗਾ, ਤੁਹਾਨੂੰ ਦੇਖਣ ਨੂੰ ਮਿਲੇਗਾ।
ਜੀ, ਤਾਂ ਫਿਲਮ ਦੇ ਵਿੱਚ ਅਨੀਤਾ ਮੈਮ ਨੂੰ ਸਭ ਤੋਂ ਵੱਧ ਪਾਵਰ ਦਿੱਤੀ ਗਈ ਹੈ ਨਾ, ਉਹ ਘਰ ਦੇ ਵਿੱਚ ਵੀ ਆਪਣੀ ਚਲਾਉਣ ਦੀ ਕਰਦੇ ਨੇ ਤੇ ਫਿਰ ਪਿੰਡ ਦੇ ਵਿੱਚ ਵੀ ਉਹਨਾਂ ਦੀ ਚੱਲਦੀ ਹੈ, ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਹਾਂਜੀ। ਦੇਖੋ, ਜਦੋਂ ਇੱਕ ਥੋੜਾ ਐਂਟੀ ਜਿਹੜਾ ਰੁੱਖ ਹੁੰਦਾ ਨਾ ਥੋੜੀ ਲੜਾਈ ਝਗੜੇ ਦਾ, ਜਦੋਂ ਤੁਹਾਡਾ ਵਿਲਨ, ਵਿਲਨ ਤਾਂ ਨਹੀਂ ਮੈਂ ਕਹੂੰਗੀ, ਬਟ ਜਦੋਂ ਮੇਨ ਕਰੈਕਟਰ ਤੁਹਾਡੇ ਸੋਲਿਡ ਹੋਣਗੇ ਤਾਂ ਹੀ ਤੁਹਾਡੀ ਨੀਂਹ ਰੱਖੀ ਜਾਊਗੀ ਫਿਲਮ ਦੀ। ਜੇ ਉਹੀ ਸੋਲਿਡ ਨਹੀਂ ਹੋਊਗੇ ਤਾਂ ਮਜ਼ਾ ਹੀ ਨਹੀਂ ਆਏਗਾ ਕਿਸੇ ਕਿਤੇ ਵੀ ਤੁਸੀਂ ਦੇਖ ਲਓ। ਤੇ ਜੇ ਮੈਮ ਦਾ ਕਰੈਕਟਰ ਇੰਨਾ ਪਾਵਰਫੁਲ ਹੈ, ਉਹਨਾਂ ਦੀ ਰਿਸਪੌਂਸਿਬਿਲਟੀ ਇੰਨੀ ਵੱਧ ਗਈ, ਉਹ ਕਪੱਤੀ ਸੱਸ ਲੱਗਣਗੇ ਤਾਂ ਨੂੰਹ ਦਾ ਰੋਲ ਵਧੀਆ ਲੱਗੂਗਾ ਕਿ ਉਹ ਇਹਨਾਂ ਦੀ ਐਂਟੀ ਹੋਵੇ, ਤੇ ਇਹ ਜ਼ਰੂਰੀ ਸੀਗਾ।
ਜੇ ਸੱਸ ਅੜਬ ਹੈ ਤਾਂ ਨੂੰਹ ਨੂੰ ਅੜਬ ਹੋਣਾ ਚਾਹੀਦਾ ਕਿ ਪਿਆਰ ਨਾਲ ਸਮਝਾਉਣਾ ਚਾਹੀਦਾ?
ਨਹੀਂ, ਪਹਿਲਾਂ ਸਮ ਸਮਝਾਉਣਾ ਚਾਹੀਦਾ ਪਿਆਰ ਨਾਲ, ਇੱਦਾਂ ਨਹੀਂ ਕਿ ਪਹਿਲਾਂ ਆ ਕੇ ਤੁਸੀਂ ਇੱਦਾਂ ਹਾਵੀ ਹੋ ਜਾਓ। ਗਿਵ ਐਂਡ ਟੇਕ ਰਿਲੇਸ਼ਨਸ਼ਿਪ ਹੈਗਾ। ਤੁਸੀਂ ਦੇਖੋ, ਪਹਿਲਾਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ ਵੀ ਕੀ ਪ੍ਰੋਬਲਮ ਤੁਸੀਂ ਫੇਸ ਕਰ ਰਹੇ ਹੋ, ਫਿਰ ਨਹੀਂ ਹੁੰਦਾ ਫਿਰ ਤੁਸੀਂ ਥੋੜ੍ਹਾ ਜਿਹਾ ਅੜਬ ਬਣ ਸਕਦੇ, ਬਟ ਇੱਦਾਂ ਨਹੀਂ ਕਿ ਪਹਿਲਾਂ ਆ ਕੇ ਤੁਸੀਂ ਹਾਵੀ ਹੋ ਜਾਓ, because ਤੁਸੀਂ ਵੀ ਐਡਜਸਟ ਕਰਨਾ ਹੈ, ਉਹ ਵੀ ਐਡਜਸਟ ਕਰ ਰਹੇ ਹੈ। ਇਹ ਜ਼ਰੂਰੀ ਨਹੀਂ ਹੁੰਦਾ ਕਿ ਕੁੜੀ ਦੂਜੇ ਘਰ 'ਚ ਜਾ ਰਹੀ ਹੈ ਉਹੀ ਐਡਜਸਟ ਕਰ ਰਿਹਾ, ਜਿਹੜੀ ਫੈਮਿਲੀ 'ਚ ਨਿਆ ਮੈਂਬਰ ਆ ਰਿਹਾ ਉਹ ਵੀ ਕਈ ਚੀਜ਼ਾਂ ਐਡਜਸਟ ਕਰ ਰਹੇ ਹੈ, ਕਿਉਂਕਿ ਉਹ ਵੀ ਕਈ ਸਾਲਾਂ ਤੋਂ ਇੱਕ ਚੀਜ਼ ਕਰਦੇ ਆ ਰਹੇ ਆ। ਇੱਕ ਸਡਨਲੀ ਇੱਕ ਬੰਦਾ ਆਉਂਦਾ, ਉਹ ਕਹਿੰਦਾ ਨਹੀਂ ਜੀ ਮੈਂ ਐਸੇ ਨਹੀਂ, ਮੈਂ ਇੱਦਾਂ ਨਹੀਂ ਕਰਨਾ, ਮੈਂ ਇੱਦਾਂ ਨਹੀਂ, ਤੇ ਥੋੜ੍ਹਾ ਜਿਹਾ ਉਹਨਾਂ ਨੂੰ ਵੀ ਟਾਈਮ ਦਿਓ ਉਹ ਐਡਜਸਟਮੈਂਟ ਦਾ।
ਫਿਲਮ ਦੇ ਇੱਕ- ਵਿੱਚ ਇੱਕ ਸੀਨ ਦੇਖਿਆ, ਤੁਹਾਡੀਆਂ ਦੋ ਬੇਟੀਆਂ ਨੇ ਜਿਨਸ ਜਿਨ੍ਹਾਂ ਨੂੰ ਤੁਹਾਡੀ ਸੱਸ ਪਸੰਦ ਨਹੀਂ ਕਰਦੀ। ਅਕਸਰ ਅਸੀਂ ਇਹ ਇਹੋ ਜਿਹੀ ਗੱਲਾਂ ਸੁਣੀਆਂ ਵੀ ਨੇ, ਇਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਚੀਜ਼ਾਂ ਹੈਗੀਆਂ, ਹਜੇ ਵੀ ਹੈਗੇ, ਬਟ ਹੁਣ ਪਰਸੈਂਟੇਜ ਬਹੁਤ ਘੱਟ ਹੋ ਗਈ, ਹੁਣ ਮੈਨੂੰ ਲੱਗਦਾ ਪੰਦਰਾਂ ਵੀਹ ਪਰਸੈਂਟ ਰਹਿ ਗਏ ਹੋਣਗੇ। ਹੁਣ ਜਿਹੜੇ ਪੜ੍ਹੇ ਲਿਖੇ ਬੱਚੇ ਆ ਉਹ ਸਮਝਦੇ ਕਿ ਦੋਨੋਂ ਇਕੁਅਲ ਹੈਗੇ ਆ, ਕੋਈ ਪ੍ਰੋਬਲਮ ਨਹੀਂ ਹੈਗੀ ਹੈ। ਤੇ ਹੁਣ ਮੈਂ ਇਹੀ ਕਹਿ ਰਹੀ ਸੀ ਕਿ ਮੈਂ ਕਿਹਾ ਅਸੀਂ ਵੀ ਕੁੜੀਆਂ, ਅਸੀਂ ਵੀ ਕੰਮ ਕਰ ਰਹੇ ਹਾਂ, ਅਸੀਂ ਫੈਮਿਲੀ ਵੀ ਦੇਖ ਰਹੇ ਹਾਂ, ਤੇ ਹੁਣ ਲੋਕ ਸਮ ਉਹ ਵੀ ਪੇਰੈਂਟਸ ਵੀ ਸਮਝਦੇ ਆ ਵੀ ਇਹਨਾਂ ਨੇ ਵੀ ਕੰਮ ਕਰਨਾ ਹੈ, ਘਰ ਵੀ ਸੰਭਾਲਣੇ, ਸਾਰੀ ਚੀਜ਼ਾਂ ਕਰ ਰਹੇ, ਤੇ ਹੁਣ ਉਹ ਪ੍ਰੋਬਲਮ ਥੋੜ੍ਹੀ ਥੋੜ੍ਹੀ ਘੱਟ ਹੋ ਰਹੀ ਹੈ, ਬਟ ਅਵੇਅਰਨੈਸ ਹਜੇ ਵੀ ਚਾਹੀਦੀ ਹੈ ਹੋਣੀ ਹੋਰ ਕਿ ਬੇਟੀਆਂ ਨੂੰ ਨਹੀਂ ਇੱਦਾਂ ਟਰੀਟ ਕਰਨਾ ਚਾਹੀਦਾ।
ਜੀ, ਤਾਂ ਲਾਸਟ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਹਾਂ ਜੀ, ਮੈਂ ਇਹੀ ਹੱਥ ਜੋੜ ਕੇ ਕਹਿਣਾ ਚਾਹੂੰਗੀ, ਤੁਸੀਂ ਪਹਿਲੀ ਨੂੰ ਬਹੁਤ ਪਿਆਰ ਦਿੱਤਾ ਤੇ ਦੂਜੀ ਆ ਰਹੀ ਹੈ ਸੱਤ ਜੂਨ ਨੂੰ, ਤੁਸੀਂ ਉਹਨੂੰ ਵੀ ਪੂਰਾ ਰੱਜ ਕੇ ਪਿਆਰ ਦੇਣਾ। ਅਸੀਂ ਤੁਹਾਡੀ ਵੇਟ ਕਰਾਂਗੇ ਸਿਨੇਮਾ ਘਰਾਂ 'ਚ ਸੱਤ ਜੂਨ ਨੂੰ। Thank you.
Thank you ma'am.
Thank you.